ਹਾਂਜੀ, ਚੱਲ ਪਏ ਅਸੀਂ ਮਿੱਤਰੋ, ਤੇ ਆਹ ਬੈਠੀ ਆਪਣੀ ਟੀਮ ਤੇ ਆਹ ਸਾਡੇ ਕਮਾਂਡਰ ਸਾਹਿਬ ਬੈਠੇ ਨੇ ਅੱਗੇ, ਇਹਦੇ ਨਾਲ ਗੱਲ ਕਰੋ ਕਮਾਂਡਰ ਸਾਹਿਬ ਨਾਲ। ਹਾਂਜੀ ਕਮਾਂਡਰ ਸਾਹਿਬ।
ਪਹੁੰਚ ਗਏ, ਪਹੁੰਚ ਗਏ ਬੱਲਿਓ, ਪਹੁੰਚ ਗਏ, ਹਵਾਈ ਜਹਾਜ਼ ਵਾਂਗੂ ਆ ਰਹੇ ਹਾਂ, ਚਿੰਤਾ ਨਾ ਕਰੋ।
ਤੇ ਜੁੜੇ ਰਹੋ ਆਪਣੀ ਵੀਡੀਓ ਨਾਲ ਐਂਡ ਤੇ। ਤੁਹਾਨੂੰ ਆਪਾਂ ਜਿਹੜਾ ਇਹਦਾ ਖਰਚਾ ਆਪਣਾ ਟੂਰ ਦਾ ਕਿੰਨਾ ਆਇਆ, ਪੈਕੇਜ ਦਾ, ਤੁਸੀਂ ਕਿੱਥੋਂ ਕਰਾਉਣਾ, ਉਹ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਇਹਦੇ ਵਿੱਚ, ਠੀਕ ਹੈ। ਐਂਡ ਤੱਕ ਜੁੜੇ ਰਹੋ। ਤੇ ਇੱਥੇ ਹੁਣ ਆਪਾਂ ਜਿਹੜਾ ਡਿਨਰ ਹੈ ਉਹ ਲਓ ਜੀ, ਇੱਥੇ ਆਪਾਂ ਹੁਣ ਡਿਨਰ ਕਰ ਲਿਆ ਤੇ ਡਿਨਰ ਕਰਕੇ ਹੁਣ ਆਪਾਂ ਅੱਗੇ ਨੂੰ ਚਾਲੇ ਪਾਵਾਂਗੇ ਆਪਣੇ ਹੋਟਲ ਵੱਲ। ਤੇ ਰਾਤ ਹੈ ਜਿਹੜੀ ਆਪਣੀ ਉਹ ਦਿੱਲੀ ਹੋਟਲ 'ਚ ਹੈ। ਤੇ ਉਸ ਤੋਂ ਬਾਅਦ ਸਵੇਰੇ ਦਾ ਜਿਹੜਾ ਪ੍ਰੋਗਰਾਮ ਆ, ਉਹ ਤੁਹਾਨੂੰ ਸਵੇਰੇ ਆਪਾਂ ਦੱਸਾਂਗੇ। ਲਓ ਵੀ ਆਪਾਂ ਚੱਲ ਪਏ ਹੁਣ ਏਅਰਪੋਰਟ। ਇਹ ਏਅਰਪੋਰਟ ਤੇ ਜਿਹੜਾ ਨੀਚੇ ਬਣੀ ਹੋਈ ਅੰਡਰਗਰਾਉਂਡ ਸੁਰੰਗ ਬਣੀ ਹੋਈ ਆ, ਉਹਦੇ ਵਿੱਚ ਦੀ ਆਪਾਂ ਹੁਣ ਜਾ ਰਹੇ ਆਂਗੇ। ਤੇ ਏਅਰਪੋਰਟ ਰੋਡ ਤੇ ਆਪਾਂ ਪਾਤੀਆਂ ਗੱਡੀਆਂ। ਸਵੇਰੇ ਰਾਤ ਆਪਣੀ ਜਿਹੜੀ ਉਹ ਹੋਟਲ ਦੇ ਵਿੱਚ ਆਪਾਂ ਨੇ ਜਿਹੜੀ ਬਿਤਾਉਣੀ ਸੀਗੀ। ਇਹ ਜਾਂਦਾ ਆਪਣਾ ਜਹਾਜ਼, ਹੁਣ ਇਹ ਥੱਲੇ ਉੱਥੇ ਜਾ ਕੇ ਲੈਂਡ ਕਰੂਗਾ ਬਸ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਬਹਿ ਕੇ ਅੱਗੇ ਨੂੰ ਚਾਲੇ ਪਾਵਾਂਗੇ। ਲਓ ਜੀ, ਆਪਾਂ ਐਂਟਰ ਕਰ ਗਏ ਅੰਦਰ ਏਅਰਪੋਰਟ ਤੇ, ਆਪਣੀ ਉਹ ਬੋਰਡਿੰਗ ਪਾਸ ਆਪਾਂ ਨੂੰ ਗਿਆ ਮਿਲ। ਤੇ ਹੁਣ ਤੋਂ ਅੱਧੇ ਪੌਣੇ ਘੰਟੇ ਤੱਕ ਜਿਹੜੀ ਆਪਣੀ ਫਲਾਈਟ ਹੈ, ਉਹਨੇ ਟੇਕ ਆਫ ਕਰ ਜਾਣਾ ਹੈਗਾ। ਤੇ ਆਓ ਆਪਾਂ ਅੱਗੇ ਚੱਲਦੇ ਹਾਂ, ਮਿਲਦੇ ਹਾਂ। ਇਹ ਦੇਖੋ ਏਅਰਪੋਰਟ ਅੰਦਰੋਂ ਦਿੱਲੀ ਵਾਲਾ ਇੰਦਰਾ ਗਾਂਧੀ ਏਅਰਪੋਰਟ ਕਿੰਨਾ ਸ਼ਾਨਦਾਰ। ਇਹ ਸਾਈਡਾਂ ਤੇ ਜਿਹੜੇ ਇਹ ਕੰਪਨੀਆਂ ਦੇ ਉਹ ਬਣੇ ਹੋਏ ਨੇ, ਸ਼ੋਰੂਮ ਵਗੈਰਾ ਬਣੇ ਹੋਏ ਨੇ। ਤੇ ਬਾਕੀ ਚੈੱਕ ਕਰੋ, ਬੜਾ ਘੈਂਟ ਏਅਰਪੋਰਟ ਆਪਣਾ ਵੀ। ਜੁੜੇ ਰਹੋ, 4 ਘੰਟਿਆਂ ਬਾਅਦ ਮਿਲਦੇ ਹਾਂ। ਨਵੀਂ ਜਗ੍ਹਾ, ਨਵਾਂ ਦੇਸ਼ ਤੇ ਘੁਮਾਵਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਫਲਾਈਟ ਦੇ ਵੱਲ। ਬੋਰਡਿੰਗ ਪਾਸ ਆਪਣਾ, 11:40 ਤੇ ਫਲਾਈਟ ਆਪਣੀ। ਹੁਣ ਕੁਛ ਖਾ ਪੀ ਲਈਏ, KFC ਵਗੈਰਾ ਤੇ ਚੱਲਦੇ ਹਾਂ। ਹੁਣ ਆਪਾਂ ਇੱਥੇ ਮੈਕਡੋਨਲਡ ਵਗੈਰਾ ਤੇ ਕੁਛ ਖਾ ਪੀ ਲਈਏ ਤੇ ਉਸ ਤੋਂ ਬਾਅਦ ਖਾ ਪੀ ਕੇ ਕਰਕੇ ਪੇਟ ਪੂਜਾ, ਫਿਰ ਮਿਲਦੇ ਹਾਂ ਤੁਹਾਡੇ ਨਾਲ। ਆਹ ਦੇਖ, ਇੱਕ ਉੱਤਰ ਰਿਹਾ, ਦੇਖੀਂ ਹੁਣ ਤੈਨੂੰ ਉੱਤਰਦਾ ਦਿਖਾਊਂਗਾ ਇੱਕ ਜਹਾਜ਼। ਲਓ ਜੀ, ਹੁਣ ਆਪਾਂ ਚੱਲੇ ਆਂ ਐਰੋਪਲੇਨ ਦੇ ਵਿੱਚ ਬੈਠਣ। ਗੇਟ ਖੁੱਲ੍ਹ ਚੁੱਕੇ ਨੇ, ਠੀਕ ਹੈ ਜੀ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ।
ਆਪਣਾ ਜਿਹੜਾ ਜਹਾਜ਼ ਹੈ TG34, ਉਹ ਆਪਣੇ ਤੇ ਲੱਗਿਆ ਖੜਾ ਹੈਗਾ। ਆਪਾਂ ਚੱਲਦੇ ਹਾਂ ਅੰਦਰ ਕਾਕਪਿਟ ਦੇ ਵਿੱਚ। ਲਓ ਜੀ, ਇਹ ਆਪਣੀ ਫਲਾਈਟ ਹੈ। ਇਹ ਬਿਜ਼ਨਸ ਕਲਾਸ ਦਾ ਹੈ, ਇਹ ਆਪਣਾ ਇਕਨੋਮਿਕ ਕਲਾਸ। ਹੁਣ ਆਪਣੀ ਅੱਗੇ ਜਿਹੜੀ ਐਂਟਰੀ ਹੋਊਗੀ। Hello, thank you. ਲਓ ਜੀ, ਐਂਟਰੀ ਹੋ ਗਈ ਆਪਣੀ। ਹੁਣ ਆਪਾਂ ਸੀਟ ਨੰਬਰ ਦੇਖਦੇ ਹਾਂ ਆਪਣਾ। ਇਹ ਆਪਣੀ ਏਅਰਲਾਈਨ ਹੈ ਅੰਦਰ ਤੋਂ। ਦੇਖੋ, ਇਹ ਨੰਬਰ ਲੱਗੇ ਹੋਏ ਨੇ ਕਾਕਪਿਟ ਦੇ ਸੀਟਾਂ ਦੇ। ਦੋ ਸੀਟਾਂ ਸਾਈਡ ਤੇ, ਤਿੰਨ ਸੈਂਟਰ 'ਚ, ਦੋ ਉੱਧਰ ਸਾਈਡ ਤੇ ਨੇ। ਠੀਕ ਹੈ ਜੀ। 34 AB। ਆਓ ਜੀ, JK। ਲਓ ਜੀ, ਬਾਹਰ ਦਾ ਨਜ਼ਾਰਾ ਦੇਖੋ, ਪਰ ਆਪਣੀ ਜਿਹੜੀ ਸੀਟ ਤੀ ਉਹ ਆਪਾਂ ਨੂੰ ਜਿਹੜਾ ਇੱਥੇ ਇੰਜਣ ਹੁੰਦਾ ਹੈਗਾ, ਉਹ ਜਗ੍ਹਾ 'ਤੇ ਆਪਾਂ ਨੂੰ ਸੀਟ ਮਿਲੀ ਸੀਗੀ। ਉਹ ਜ਼ਿਆਦਾ ਨਜ਼ਾਰਾ ਜਿਹਾ ਨਹੀਂ ਆਇਆ ਦੇਖਣ ਦਾ, ਕਿਉਂਕਿ ਸਾਹਮਣੇ ਇਹਦਾ ਫਰਜ ਹੀ ਦਿਖੀ ਗਿਆ ਆਪਾਂ ਨੂੰ ਜਹਾਜ਼ ਦਾ। ਤੇ ਹਾਈਟ 'ਤੇ ਜਾ ਰਿਹਾ ਜਹਾਜ਼, ਟੇਕ ਆਫ ਕਰ ਗਿਆ ਆਪਣਾ। ਤੇ ਦੇਖੋ ਹਵਾ ਕਿੰਨੀ ਤੁਹਾਨੂੰ ਮਹਿਸੂਸ ਹੁੰਦਾ ਹੋਊ, ਪਤਾ ਲੱਗ ਰਿਹਾ ਹੋਊਗਾ ਵੀ ਕਿੰਨੀ ਹਵਾ ਜਿਹੜੀ ਉਹ ਚੱਲ ਰਹੀ ਹੈ, ਕਿ ਟਕਰਾ ਕੇ ਕਿੰਨੀ ਤੇਜ਼ੀ ਦੇ ਨਾਲ ਆ ਜਿਹੜਾ ਆਪਣਾ ਜਹਾਜ਼ ਹੈ ਉਹ ਦੌੜਿਆ ਜਾ ਰਿਹਾ ਬੱਦਲਾਂ ਦੇ ਵਿੱਚ ਦੀ, ਬੱਦਲਾਂ ਨੂੰ ਚੀਰਦਾ ਹੋਇਆ ਅੱਗੇ ਸਫ਼ਰ ਵੱਲ ਵੱਧਦਾ ਹੋਇਆ। ਜਿਹੜਾ ਆਪਣਾ ਜਹਾਜ਼ ਹੈ ਇਹ ਹਵਾ ਨੂੰ ਵੱਢਦਾ ਹੋਇਆ ਅੱਗੇ ਨੂੰ ਵੱਧਦਾ ਹੋਇਆ ਭੱਜਿਆ ਜਾ ਰਿਹਾ ਹੈ, ਭੱਜਿਆ ਹੀ ਜਾ ਰਿਹਾ ਹੈ, ਭੱਜਿਆ ਹੀ ਜਾ ਰਿਹਾ ਹੈ। 4.5 ਘੰਟਿਆਂ ਦੇ ਵਿੱਚ ਕਹਿੰਦਾ ਤੁਹਾਨੂੰ ਲਿਜਾ ਕੇ ਤੁਹਾਡੇ ਟਿਕਾਣੇ 'ਤੇ ਛੱਡ ਦੇਣਾ ਹੈ।
ਤੇ ਜੁੜੇ ਰਹੋ ਆਪਣੇ ਸਫ਼ਰ ਦੇ ਨਾਲ, ਮਿਲਦੇ ਹਾਂ ਅੱਗੇ ਏਅਰਪੋਰਟ। ਲਓ ਜੀ, ਇੱਥੇ ਹੁਣ ਅਸਮਾਨ ਦੇ ਉੱਪਰ ਚਲਾ ਗਿਆ। ਦੇਖੋ ਨੀਲਾ ਅਸਮਾਨ ਕਿੰਨਾ ਘੈਂਟ ਆ, ਬੱਦਲ ਬਹੁਤ ਨੀਚੇ ਰਹਿ ਗਏ ਦੋਸਤੋ, ਤੇ ਬੜਾ ਹੀ ਘੈਂਟ ਨਜ਼ਾਰਾ, ਪੂਰਾ ਆਨੰਦ ਆ। ਇਹ ਆਪਾਂ ਹੁਣ ਆਪਣੀ ਸੀਟ ਛੱਡ ਕੇ ਪਿੱਛੇ ਚਲੇ ਗਏ ਸੀ ਕਿਉਂਕਿ ਸੀਟਾਂ ਆਪਣੇ ਲਵੇ ਵਾਧੂ ਸੀ ਇੱਥੇ ਜਹਾਜ਼ ਦੇ। ਲਓ ਜੀ, ਲੈਂਡ ਕਰ ਰਿਹਾ ਆਪਣਾ ਜਹਾਜ਼ ਹੁਣ ਦੇਖੋ, ਤੇ ਰਨਵੇ ਤੇ ਉਤਰ ਗਿਆ। ਏਅਰਪੋਰਟ ਤੇ ਆਪਾਂ ਪਹੁੰਚ ਗਏ ਨਵੀਂ ਜਗ੍ਹਾ ਤੇ। ਤੇ ਆਓ ਜੁੜੇ ਰਹੋ ਆਪਣੇ ਸਫ਼ਰ ਦੇ ਨਾਲ, ਅੱਗੇ ਚੱਲ।
ਹਾਂਜੀ, ਲਓ ਜੀ, ਹੁਣ ਆਪਾਂ ਆਪਣੀ ਫਲਾਈਟ ਦੇ ਵਿੱਚੋਂ ਬਾਹਰ ਆ ਗਏ, ਫਲਾਈਟ ਉਤਰ ਗਈ ਤੇ ਇਹ ਹੈ ਏਅਰਪੋਰਟ।
ਉਹਨੇ ਚੱਕ ਲਈ ਇੱਕ ਦਿਨ ਉਹ ਇਹ ਬਾਪੂ ਬਾਪੂ ਸਾਈਡ ਵੇਖਦਾ।
ਲਓ ਜੀ। ਲਓ ਜੀ, ਸਵਰਨ ਭੂਮੀ ਏਅਰਪੋਰਟ ਤੇ ਆਪਣਾ ਪਹੁੰਚ ਗਏ ਤੇ ਆਪਣਾ ਸਵਾਗਤ ਕਰਦੇ ਨੇ ਇਹ। ਲਓ ਜੀ, ਆ ਜਾਂਦੀ ਹੈ ਸਕੂਟਰੀ ਭੱਜੀ।
ਚੱਲਦੇ ਹਾਂ ਅੱਗੇ ਨੂੰ ਤੇ ਆਪਣਾ 5 ਨੰਬਰ ਤੇ ਜਿਹੜਾ ਬੈਗ ਆ ਉਹ ਇੱਥੇ ਆਊਗਾ, ਤੇ ਬੈਗ ਚੱਕ ਕੇ ਆਪਾਂ ਚੱਲਦੇ ਹਾਂ, ਨਿਕਲਦੇ ਹਾਂ ਬਾਹਰ ਨੂੰ। ਏਅਰਪੋਰਟ ਤੋਂ ਬਾਹਰ ਆਪਣਾ ਗੱਡੀਆਂ ਨੇ ਜਿਹੜਾ ਆਪਣਾ ਇੰਤਜ਼ਾਰ ਕਰ ਰਹੀਆਂ ਨੇ। ਬੈਗ ਆਪਾਂ ਲੈ ਲਿਆ, ਚਲੋ ਜੀ ਚੱਲੀਏ ਹੁਣ ਆਪਾਂ ਬਾਹਰ ਨੂੰ। ਸੋਚਿਆ ਇੱਕ ਛੋਟੀ ਜਿਹੀ ਰੀਲ ਹੀ ਬਣਾ ਲਈਏ। ਆਓ ਚੱਲਦੇ ਹਾਂ ਬਾਹਰ ਨੂੰ ਹੁਣ ਆਪਾਂ। ਟੀਮ ਆਪਣੀ ਬਾਹਰ ਖੜ੍ਹੀ ਹੈ, 70-80 ਬੰਦਿਆਂ ਦੀ ਆਪਣੀ ਟੀਮ ਸੀ ਜਿਹੜੀ ਆਪਾਂ ਆਏ ਸੀਗੇ।
ਲਓ ਜੀ, ਆਪਾਂ ਹੁਣ ਬਾਹਰ ਚੱਲੇ ਆ। ਵੀਡੀਓ ਸ਼ਾਨਦਾਰ ਬਣਨ ਲੱਗੀ ਜੇ।
ਆ ਜਾ, ਰੁਕ ਜਾ ਇੱਕ ਮਿੰਟ, ਕਰਾਂਗੇ। ਆ ਗੇਟ ਦੇਖੋ ਨਜ਼ਾਰੇ, ਤੇਰੇ ਵਾਸਤੇ ਤਾਂ ਲਵਾਇਆ ਸਪੈਸ਼ਲ ਵੀ ਲਾਡੀ ਆ ਰਿਹਾ ਪਹਿਲੀ ਵਾਰੀ।
ਲਓ ਜੀ,
ਹਾਂ, ਚਾਰ ਦੇ ਮੈਂ ਜਦੋਂ ਹਾਂ ਇੱਕ ਪੁੱਲਾ।
ਡੈਸਟੀਨੇਸ਼ਨ ਤੇ ਆਪਣੀ ਤੇ ਪਹੁੰਚ ਰਹੇ ਹਾਂ।
ਥੱਲੇ ਕੁਝ ਨਹੀਂ ਯਾਰ।
ਰੋਡ ਚੈੱਕ ਕਰੋ ਯਾਰ, ਕਿੰਨੇ ਸ਼ਾਨਦਾਰ ਰੋਡ ਨੇ ਦੋਸਤੋ। ਛੋਟੀ ਜਿਹੀ ਕੰਟਰੀ ਆ ਆਪਣੇ ਨਾਲੋਂ ਇਹ, ਤੇ ਸਿਸਟਮ ਦੇਖੋ ਕਿੰਨਾ ਘੈਂਟ ਹੈ। ਬਾਕੀ ਗੱਲਾਂ ਦੀਆਂ ਗੱਲਾਂ, ਪੂਰੀ ਸਪੀਡ ਜਿੰਨੀ ਦਿੱਤੀ ਹੋਈ ਆ ਉਨੀ ਸਪੀਡ 'ਤੇ ਗੱਡੀਆਂ ਚੱਲਣਗੀਆਂ, ਕੋਈ ਹੌਰਨ ਨਹੀਂ। ਇੱਕ ਹਫ਼ਤਾ ਆਪਾਂ ਇੱਥੇ ਲੰਘੂਗਾ ਆਪਣਾ। ਪਹਿਲਾਂ ਵੀ ਆਪਾਂ ਦੇਖਿਆ ਇੱਥੇ, ਸੁਣਿਆ ਹੈਗਾ ਵੀ ਜਿਹੜਾ ਹੌਰਨ ਹੈ ਉਹ ਬਿਲਕੁਲ ਵੀ ਇੱਥੇ ਹੌਰਨ ਨਹੀਂ ਮਾਰਦੇ ਹੈ। ਰੋਡਾਂ ਦੇ ਤਾਂ ਪੂਰੇ ਵੱਟ ਕੱਢੇ ਹੋਏ ਨੇ। ਦੇਖੋ ਲਾਈਟਾਂ ਚੱਲ ਪਈਆਂ, ਹਨੇਰਾ ਹੋ ਗਿਆ। ਆਪਾਂ ਨੂੰ ਜਾਂਦਿਆਂ ਨੂੰ ਕਰੀਬਨ ਕਰੀਬਨ 7:30 ਜਿਹੜੇ ਵੱਜ ਗਏ ਸੀਗੇ। ਅਤੇ ਹੁਣ ਆਪਾਂ ਜਾ ਕੇ ਆਪਣੇ ਹੋਟਲ ਦੇ ਵਿੱਚ ਜਿਹੜਾ ਚੈੱਕ ਇਨ ਕਰਨਾ ਹੈਗਾ। ਅਤੇ ਇਹ ਹਾਈਵੇ ਹੈਗਾ, ਹਾਈਵੇ 'ਤੇ ਕਿਤੇ ਵੀ ਉਹ ਨਹੀਂ। ਇਹ ਵਿੱਚ ਇੱਕ ਟੋਲ ਪਲਾਜ਼ਾ ਆਇਆ, ਦੇਖੋ ਟੋਲ ਪਲਾਜ਼ਾ ਜਿਹੜਾ ਉਹ ਔਨਲਾਈਨ ਹੈ, ਕੋਈ ਇੱਥੇ ਵਰਕਰ ਨਹੀਂ ਹੈਗਾ। ਇਹ ਆਪਣੀ ਇੱਥੇ 5-7 ਮਿੰਟ ਗੱਡੀ ਹੈ ਜਿਹੜੀ ਉਹਨੇ ਲਿਆ ਕੇ ਬਾਜ਼ਾਰ 'ਚ ਰੋਕੀ। ਇੱਥੇ ਉਹ ਸਟੇਅ ਸੀਗੀ ਨਾਲ ਹੀ ਛੋਟੀ ਜਿਹੀ ਵੀ ਫਰੈਸ਼ ਹੋਣ ਵਾਸਤੇ, ਵਾਸ਼ਰੂਮ ਵਗੈਰਾ ਕਰਨ ਵਾਸਤੇ। ਸਾਈਡ 'ਤੇ ਮਾਲ ਮੂਲ ਵਗੈਰਾ ਬਣੇ ਹੋਏ ਸੀ, ਕੋਈ ਖਾਣ ਪੀਣ ਨੂੰ ਲੈਣਾ ਹੈ ਨਾ। 11 7 ਤੋਂ ਇਹ ਆਪਣੇ ਨਾਲ ਆਪਣੀ ਭਾਸ਼ਾ ਦੇ ਵਿੱਚ ਗੱਲ ਕਰਨ ਲੱਗਿਆ ਹੋਇਆ ਗੱਭਰੂ, ਅਤੇ ਸਮਝ ਤਾਂ ਆਪਾਂ ਨੂੰ ਆਉਂਦੀ ਨਹੀਂ। ਕਹਿੰਦਾ 5-7 ਮਿੰਟ ਬਸ ਆਪਾਂ ਇੱਥੇ ਲਾਉਣੇ ਨੇ, ਉਸ ਤੋਂ ਬਾਅਦ ਫਿਰ ਆਪਾਂ ਆਪਣੇ ਹੋਟਲ ਵੱਲ ਨੂੰ ਜਿਹੜਾ ਉਹ ਚਾਲੇ ਪਾ ਦੇਣੇ ਨੇ। ਠੀਕ ਹੈ ਜੀ, ਤੇ ਜੁੜੇ ਰਹੋ ਬਾਕੀ ਅਗਲੀ। ਸਫ਼ਰ ਹੈ ਜਿਹੜਾ ਆਪਣਾ ਉਹ ਨਿਬੜਦਾ ਜਾ ਰਿਹਾ, ਘੰਟਾ ਹੋਰ ਲੱਗਣਾ ਤੇ ਘੰਟੇ ਤੱਕ ਆਪਾਂ ਉੱਥੇ ਪਹੁੰਚ ਕੇ ਫਿਰ ਤੁਹਾਨੂੰ ਜਿਹੜਾ ਜਾ ਕੇ ਵੀਡੀਓ ਪਾਵਾਂਗੇ। ਹੁਣ ਰਸਤੇ ਦੇ ਵਿੱਚ ਤਾਂ ਚੱਲੇ ਹੋਏ ਹਾਂ, 120 ਕਿਲੋਮੀਟਰ ਦੀ ਸਪੀਡ ਹੈ ਇਸ ਰੋਡ ਦੇ ਉੱਤੇ। ਚਲੋ ਅੱਗੇ ਮਿਲਦੇ ਹਾਂ ਜਾ ਕੇ।